ਅੱਜ ਸਵੇਰੇ ਸਵੇਰੇ ਉੱਠਣਾ ਪੈ ਗਿਆ ਸਾਨੂੰ ਤੜਕੇ ਹੀ। ਅੱਜ 5 ਵਜੇ ਸਵੇਰੇ ਉੱਠ ਗਏ, ਬਸ ਉੱਠ ਕੇ ਨਹਾ ਧੋ ਕੇ ਰੈਡੀ ਹੋ ਗਏ। ਲੋ ਜੀ, ਟਾਈਮ ਹੋ ਗਿਆ 6:15 ਵਜੇ ਦਾ ਤੇ ਦਮਨ ਸੁੱਤਾ ਪਿਆ ਹਜੇ ਤੱਕ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਪ ਤੁਸੀਂ ਸਾਰੇ ਵਧੀਆ ਹੋ ਤੇ ਅਸੀਂ ਵੀ ਠੀਕ ਠਾਕ ਹਾਂ। ਤੇ ਅੱਜ ਜਾਣਾ ਜੀ ਅਸੀਂ ਚੰਡੀਗੜ੍ਹ, ਜਿਵੇਂ ਕੱਲ੍ਹ ਮੈਂ ਦੱਸਿਆ ਸੀ, ਤੇ ਟਾਈਮ 6:15 ਵਜੇ ਦਾ ਹੋ ਗਿਆ ਤੇ ਜਾਣਾ ਸੀ ਅੱਜ ਚੰਡੀਗੜ੍ਹ, ਜਿਹੜਾ ਮੇਰਾ ਪਾਸਪੋਰਟ ਦਾ ਪੈਂਡਿੰਗ ਕੰਮ ਪਿਆ ਸੀ ਉਹ ਕਰਵਾਉਣ ਵਾਸਤੇ। ਤੇ ਅਵਤਾਰ ਵੀ ਹੋ ਰਹੇ ਨੇ ਰੈਡੀ ਤੇ ਆਪਾਂ ਤਾਂ ਰੈਡੀ ਹੋ ਗਏ ਹਾਂ। 6:30 ਰਾਈਟ ਅਸੀਂ ਨਿਕਲਣਾ ਤੇ ਚਾਹ ਚੂਹ ਅਸੀਂ ਕੁਛ ਨਹੀਂ ਪੀਤੀ, ਰਸਤੇ 'ਚ ਹੀ ਪੀਵਾਂਗੇ। ਤੇ ਦਮਨ ਵਿਚਾਰੀ ਰਾਤ ਨੂੰ 2 ਵੱਜ ਗਏ ਹੋਮਵਰਕ ਕਰਦਿਆਂ। ਤੇ ਦਮਨ ਮੈਨੂੰ ਲੱਗਦਾ ਅੱਜ ਸਕੂਲ ਨਹੀਂ ਜਾ ਪਾਏਗੀ ਤੇ ਟਿਊਸ਼ਨ ਚਲੀ ਜਾਏਗੀ। ਉਹਨੂੰ ਅਸੀਂ ਕਿਹਾ ਕਿ ਤੂੰ ਟਿਊਸ਼ਨ ਚਲੀ ਜਾਈਂ ਤੇ ਅਸੀਂ ਜਿੰਨੀ ਛੇਤੀ ਕੰਮ ਨਿਬੜਿਆ ਉਨੀ ਛੇਤੀ ਆਵਾਂਗੇ। ਤੇ ਚਲੋ ਜੀ, ਵਲੌਗ ਆਪਾਂ ਕੰਟੀਨਿਊ ਕਰਤਾ, ਬਾਕੀ ਰਸਤੇ ਜਾ ਕੇ ਕਰਦੇ ਆ। ਬਣੇ ਰਹੋ ਵਲੌਗ 'ਚ। ਤੇ ਸਭ ਤੋਂ ਪਹਿਲਾਂ ਜਿਹੜੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਇੱਧਰ ਪਈ ਤੇ ਲਓ ਜੀ, ਇੱਧਰ ਅਵਤਾਰ ਵੀ ਰੈਡੀ ਹੋ ਗਏ ਨੇ। ਗੱਡੀ ਚਾਬੀ ਉਦੋਂ ਦੀ ਇੱਥੇ ਟੰਗੀ, ਕਿਤੇ ਗਏ ਨਹੀਂ, ਵਾਸਤਾ ਨਹੀਂ। ਚਲੋ ਸਾਫ਼ ਸੁਫ ਕਰੋ, ਸਟਾਰਟ ਕਰੋ, ਮੈਂ ਆਈ ਬਸ। ਆਪਾਂ ਵੀ ਰੈਡੀ ਹੋ ਗਏ, ਆਪਾਂ ਵੀ ਆਪਣਾ ਬੈਗ ਚੱਕ ਲਿਆ। ਖਲਾਰਾ ਜਿਹੜਾ ਪਿਆ ਹੁਣ ਦਮਨ ਨੂੰ ਕਵਾਂਗੇ ਮਗਰੋਂ ਸਾਂਭ ਦੇ। ਆਹ ਦੇਖੀ ਆਦਤ, ਟਾਵਲ ਨਹੀਂ ਪਾਉਣਾ ਹੈਗਾ ਸੁੱਕਣੇ, ਇਹ ਆਪਾਂ ਨੇ ਅੰਦਰ ਹੀ ਰੱਖ ਦੇਣਾ ਬੈੱਡ ਤੇ, ਟਾਵਲ ਨਹੀਂ ਆਪਾਂ ਨੇ ਸੁੱਕਣੇ ਪਾਉਣਾ। ਤੇ ਪਤਾ ਨਹੀਂ ਕਿੰਨਾ ਦੇ ਘਰਾਂ ਦੇ ਵਿੱਚ ਇਹ ਆਦਤਾਂ ਨੇ, ਸਾਡੇ ਘਰ ਤਾਂ ਬਹੁਤ ਆਦਤ ਹੈ, ਜਦੋਂ ਨਹਾਏ ਟਾਵਲ ਬੈੱਡ ਤੇ ਰੱਖਤਾ ਤੇ ਚਲੋ ਜੀ, ਉਹ ਆਪਾਂ ਦੀ ਡਿਊਟੀ ਲੱਗੀ ਹੋਈ ਹੈ। ਬਾਕੀ ਚਲੋ ਜੀ, ਰਸਤੇ ਜਾ ਕੇ ਮਿਲਦੇ ਹਾਂ। ਬਾਏ ਬਾਏ ਸਾਰਿਆਂ ਨੂੰ। ਦਮਨ, ਬਾਏ ਬੱਚੇ। ਤੇ ਆਪਾਂ ਨੇ ਆਪਣੇ ਕਾਗਜ਼ ਕੂਗਜ਼ ਸਾਰੇ ਲੈ ਲਏ, ਬੈਗ ਕਰੀਏ ਬੰਦ। ਅਮਨ ਦਾ ਬੈਗ ਮੇਰੇ ਕੋਲ ਆਇਆ ਹੋਇਆ, ਦਿੱਤਾ ਹੀ ਨਹੀਂ ਮੈਂ। ਲੋ ਜੀ, ਘਰੋਂ ਚੱਲ ਪਏ ਸੀ ਅਸੀਂ। ਘਰੋਂ ਚੱਲੇ 6:30 ਦੀ ਬਜਾਏ ਸਾਨੂੰ 6:45, 7 ਵੱਜ ਗਏ ਘਰੋਂ ਚੱਲਦੇ ਚੱਲਦਿਆਂ। ਤੇ ਅਸੀਂ ਹੁਣ ਭਵਾਨੀਗੜ੍ਹ ਲੰਘ ਆਏ ਆ ਤੇ ਚਾਹ ਬਿਨਾਂ ਸਰੀਰ ਡਾਊਨ ਹੋਇਆ ਪਿਆ। ਬਾਕੀ ਦੇਖਦੇ ਆ, ਉੱਥੇ ਪਹੁੰਚ ਕੇ ਦੇਖਦੇ ਆ ਕਿ ਉੱਥੇ ਜਾ ਕੇ ਪੀਨੇ ਆ ਕਿ ਜੇ ਰਾਹ 'ਚ ਟਾਈਮ ਲੱਗਿਆ ਰਾਹ 'ਚ। ਸਾਡਾ ਨਇਆ ਟਾਈਮ ਹੈਗਾ 9:30 ਦਾ ਪਹੁੰਚਣ ਦਾ।
7:15 ਹੋ ਗਏ ਨੇ।
7:15 ਹੋ ਗਏ ਨੇ। ਬਾਕੀ ਬਣੇ ਰਹੋ ਵਲੌਗ 'ਚ, ਜੋ ਵੀ ਹੋਇਆ ਤੁਹਾਨੂੰ ਪਤਾ ਲੱਗੀ ਜਾਣਾ।
ਚੰਡੀਗੜ੍ਹ ਦਾ ਬਾਕੀ ਤੁਹਾਨੂੰ ਪਤਾ ਹੀ ਆ, 40 ਦੀ ਸਪੀਡ ਤੇ ਚਲਾਉਣਾ ਪੈਂਦਾ ਹੈ।
ਉਹਦੇ ਸਪੀਡ ਘਟ ਜਾਂਦੀ।
ਉੱਥੇ ਜਾ ਕੇ ਸਪੀਡ ਘਟ ਜਾਂਦੀ ਹੈ ਤੇ ਟ੍ਰੈਫਿਕ ਬਹੁਤ, ਬੱਤੀਆਂ ਦਾ ਧਿਆਨ ਰੱਖਣਾ ਪੈਂਦਾ।
ਉੱਥੇ ਇਹ ਵਾਲਾ ਕੰਮ ਥੋੜੀ ਕਿ ਬਸ ਕੱਢ ਲਓ, ਕੱਢ ਲਓ, ਕੋਈ ਚੱਕਰ ਹੀ ਨਹੀਂ ਹੈਗਾ। ਉੱਥੇ ਤਾਂ ਬੜਾ ਸੋਚ ਸਮਝ ਕੇ ਗੱਡੀ, ਵੈਸੇ ਵਧੀਆ ਵੀ ਹੈ ਰੂਲ, ਹਨਾ?
ਰੂਲ ਤਾਂ ਖੈਰ ਵਧੀਆ ਨੇ।
ਹਾਂ, ਥੋੜਾ ਜਿਹਾ ਜਿਹਨੇ ਚਲਾਈ ਹੋਵੇ ਗੱਡੀ।
ਇੱਕ ਵਾਰ ਪਹੁੰਚ ਜਾਈਏ, ਫਿਰ ਉੱਥੇ ਜਾ ਕੇ ਦੇਖ ਲਾਂਗੇ।
ਅੱਗੋਂ ਨਾ ਧੁੱਪ ਬਹੁਤ ਪੈ ਰਹੀ ਹੈ, ਆਹ ਦੇਖੋ। ਤੇ ਰੋਡ ਵੀ ਸਵੇਰੇ ਸਵੇਰੇ ਖਾਲੀ ਹੈ। ਅਸੀਂ ਅੱਜ ਨਾ ਇੱਧਰੋਂ ਦੇ ਪਿੰਡਾਂ ਵਿੱਚੋਂ ਦੀ ਆਏ ਆ, ਕਾਲਾ ਝਾੜ, ਫੁੰਮਣਵਾਲ, ਪਿੰਡ ਬੜਾ ਵਧੀਆ, ਸਾਫ ਸੁਥਰਾ। ਰੋਡ ਸਾਰਾ ਪੱਕਾ ਚਾਰ ਚੁਫੇਰੇ, ਹਨਾ?
ਟਰਾਲੀਆਂ ਬਹੁਤ ਆ।
ਲਓ ਜੀ, ਆਪਾਂ ਪਹੁੰਚ ਗਏ ਹਾਂ ਪਟਿਆਲੇ।
ਜਿਹੜਾ ਨਵਾਂ ਬੱਸ ਸਟੈਂਡ ਬਣਿਆ ਹਨਾ, ਉਹਦੀ ਬੈਕ ਸਾਈਡ ਹੈ ਨਾ, ਉਹ ਸੀ ਉੱਧਰ।
ਬੱਸ ਸਟੈਂਡ ਉੱਧਰ ਨੂੰ ਆ ਤੇ ਆਪਾਂ ਇੱਧਰ ਨੂੰ। ਥੋੜੀ ਦੇਰ ਤੱਕ ਅਸੀਂ ਪਟਿਆਲਾ ਸਮਝ ਲਓ ਕ੍ਰਾਸ ਕਰ ਜਾਂਗੇ।
ਤੇ ਟਾਈਮ ਹੋ ਗਿਆ 7:54।
8 ਵਜਣ ਵਾਲੇ ਹੋ ਗਏ।
ਇੱਥੇ ਤਾਂ ਸਾਹਮਣੇ ਲਾਈਟ ਪੈਂਦੀ, ਟਾਈਮ ਦਿਖਦਾ ਹੀ ਨਹੀਂ ਪਿਆ। ਅਸੀਂ ਪੰਜਾਬੀ ਯੂਨੀਵਰਸਿਟੀ ਕਦੇ ਆਏ ਨਹੀਂ ਉਧਰ, ਪੰਜਾਬੀ ਯੂਨੀਵਰਸਿਟੀ ਆਪਾਂ ਹਨਾ, ਇੰਨਾ ਚਿਰ ਪਟਿਆਲੇ ਰਹੇ ਆ।
ਲਓ ਜੀ, ਅਸੀਂ ਇਧਰੋਂ ਜੀਰਕਪੁਰ ਵਾਲੇ ਪਾਸਿਓਂ ਨਹੀਂ ਗਏ, ਆਪਾਂ ਨਾ ਇਧਰੋਂ ਹੀ ਮੁੜ ਆਏ ਆ ਮੋਹਾਲੀ ਹੋ ਕੇ।
ਇੱਧਰ ਏਅਰਪੋਰਟ ਵੱਲ ਨਾ।
ਹਾਂ, ਏਅਰਪੋਰਟ ਰੋਡ ਵਾ ਜਿਹੜਾ ਹੈ, ਉੱਥੋਂ ਆ ਗਏ, ਕਿਉਂਕਿ ਉਧਰ ਟ੍ਰੈਫਿਕ ਬਹੁਤ ਜ਼ਿਆਦਾ ਹੁੰਦਾ ਸਵੇਰੇ, ਸਾਰੇ ਆਫਿਸ ਵਾਲੇ ਹੁੰਦੇ ਨੇ ਨਾ, ਤੇ ਟਾਈਮ ਉੱਥੇ ਜ਼ਿਆਦਾ ਲੱਗ ਜਾਂਦਾ, ਇਸ ਕਰਕੇ ਆਪਾਂ ਇੱਧਰ ਦੀ ਆ ਗਏ ਹਾਂ।
8:40 ਦਾ ਟਾਈਮ ਹੋ ਗਿਆ ਤੇ ਚਲੋ ਹੁਣ ਤਾਂ ਗੱਡੀ ਹੌਲੀ ਚੱਲਣੀ ਉਤਾਰ ਬਿਲਕੁਲ ਹੀ। ਇੱਧਰ ਵੀ ਬਥੇਰਾ ਟ੍ਰੈਫਿਕ ਹੈ, ਇੱਧਰ ਕਿਹੜਾ ਘੱਟ ਹੈ?
ਟ੍ਰੈਫਿਕ ਉਧਰ ਤਾਂ ਬਿਲਕੁਲ ਜਾਮ ਲੱਗਿਆ ਹੁੰਦਾ।
ਕਿੰਨਾ ਸਾਫ ਸੁਥਰਾ ਹੈ ਨਾ ਉਤਾਰ ਇਹ।
In 600 meters, at Mohali
ਹਨਾ, ਬਹੁਤ
ਗ੍ਰੀਨਰੀ ਹੈ।
Chowk, take the second exit.
greenery ਤੇ ਬੜਾ ਸੋਹਣਾ ਹੈ।
ਜਿਹੜਾ ਉਧਰ ਗੋਲ ਗੋਲ ਚੌਂਕ ਨਾ, ਉਧਰਲੇ ਪਾਸੇ ਜਾਈਏ ਜੇ ਜੀਰਕਪੁਰ ਵਾਲੇ ਪਾਸੇ, ਉਧਰ ਗੋਲ ਗੋਲ ਚੌਂਕ ਜ਼ਿਆਦਾ ਹੀ ਨੇ, ਇੱਧਰ ਫਿਰ ਵੀ ਚਲੋ ਠੀਕ ਆ।
ਹਾਂ, ਇੱਧਰ ਸਿੱਧਾ ਥੋੜਾ ਜਿਹਾ ਬਸ, ਬਾਹਲੇ ਗੋਲ ਚੱਕਰ ਜੇ ਨਹੀਂ ਹੈਗੇ।
ਹਾਂ, ਬਾਹਲੇ ਗੋਲ ਚੱਕਰ ਜੇ ਨਹੀਂ ਹੈਗੇ, ਬਾਹਲਾ ਇੰਨਾ ਉਹ ਨਹੀਂ ਹੈਗਾ।
ਉਹ ਅਵਤਾਰ, ਉਹ ਜਾ ਰਿਹਾ ਸੀ ਸਿੰਗਰ ਯਾਰ, ਉਹ ਜਿਹੜਾ ਜਿਹਨੇ ਉਹ ਗਾਣਾ ਗਾਇਆ ਸੀ, ਮੈਂ ਆਖੀ ਇਹ
ਕਿਹੜਾ?
Exit the roundabout.
Chandigarh ਤਾਂ ਮਿਲਦੇ ਹੀ ਮਿਲਦੇ ਆਪਾਂ ਨੂੰ। ਮੈਨੂੰ ਹੁਣ ਟਾਈਮ ਤੇ ਦੇਖੀ ਨਾਂ ਨਹੀਂ ਯਾਦ ਆ ਰਿਹਾ। ਉਹ ਨਿੱਕਾ ਜਿਹਾ ਮੁੰਡਾ ਯਾਰ ਜਿਹਨੇ ਉਹ ਬੀਚ ਤੇ ਗਾਣਾ ਜਿਹਾ ਗਾਇਆ ਸੀ, ਹੁਣ ਮੈਂ
Continue for 3 kilometers.
ਮੈਨੂੰ
ਚੇਤੇ। ਉਹ ਵੀ ਜਹਾਜ਼ ਹੈ,
ਅੱਛਾ, ਉਹਦਾ ਮੂੰਹ ਉਧਰ ਨੂੰ ਹੈ।
ਉਹਦਾ ਮੂੰਹ ਉੱਧਰ ਨੂੰ ਹੈ। ਤੇ ਲਓ ਜੀ, ਆਪਣਾ ਜਿਹੜਾ ਇੱਧਰ ਦਾ ਕੰਮ ਸੀ ਨਿਬੜ ਗਿਆ ਤੇ ਹੁਣ ਹਜੇ ਵੀ ਇੱਕ ਚੱਕਰ ਲੰਬਾ ਪਾਇਆ ਉਹਨਾਂ ਨੇ ਜੀ।
ਹਾਲੇ ਵੀ ਚੱਕਰਾਂ 'ਚ ਪਾ ਰੱਖਿਆ ਉਹਨਾਂ ਨੇ।
20-25 ਦਿਨਾਂ ਬਾਅਦ ਕਹਿੰਦੇ ਤੁਸੀਂ ਮੋਹਾਲੀ ਜਾਣਾ। ਤੇ ਗਰਮੀ ਉੱਥੇ ਇੰਨੀ ਹੀ, ਖੜ ਖੜ ਕੇ ਖੜ ਖੜ ਕੇ ਬੁਰਾ ਹਾਲ। ਮੈਂ ਤਾਂ ਗੱਡੀ 'ਚ ਆ ਕੇ ਸ਼ੁਕਰ ਕੀਤਾ, ਬਾਲਾ ਮੇਰੇ ਨੂੰ ਪਸੀਨਾ ਹੀ ਪਸੀਨਾ ਆਇਆ ਪਿਆ।
ਭਾਈ, ਜਿਹਦੇ ਕੋਲ 10ਵੀਂ ਦਾ ਸਰਟੀਫਿਕੇਟ ਹੈਗਾ, 8ਵੀਂ ਦੇ ਉਹਦੇ ਬੇਸ ਤੇ ਨਾ ਬਣਾਇਓ।
ਹਾਂ,
ਮੈਂ ਤਾਂ ਇਹ ਕਹਿੰਦਾ ਵੀ ਜਿਹੜੇ ਬੰਦਿਆਂ ਨੇ 8ਵੀਂ ਦਾ 10ਵੀਂ ਪਾਸ ਨੇ, ਉਹ 8ਵੀਂ ਦੇ ਬੇਸ ਤੇ ਕਈ ਵਾਰ ਬੰਦਾ ਭੁੱਲ ਜਾਂਦਾ ਜਾਂ ਕੁਝ ਹੋ ਗਿਆ, ਤਾਂ ਤੁਸੀਂ ਆਪਣਾ ਉੱਥੇ ਰੁਕ ਜਾਓ, ਆਪਣਾ 10ਵੀਂ ਦਾ ਸਰਟੀਫਿਕੇਟ ਬਣਾ ਕੇ ਹੀ ਪਾਸਪੋਰਟ ਬਣਾਇਓ।
ਹਾਂ,
ਸਾਡੇ ਵਰਗੀ ਗਲਤੀ
ਜਿਵੇਂ ਅਸੀਂ ਗਲਤੀ ਕਰ ਗਏ ਕਿ ਮੈਂ 10ਵੀਂ ਦਾ ਸਰਟੀਫਿਕੇਟ ਆਪਣੇ ਘਰੇ ਭੁੱਲ ਗਈ ਤੇ 8ਵੀਂ ਦਾ ਨਾਲ ਲੈ ਗਈ, ਤੇ ਉੱਥੋਂ ਐ ਹੋ ਗਿਆ ਸਾਨੂੰ ਕਿ ਕਿਹੜਾ ਚੰਡੀਗੜ੍ਹੋਂ ਵਾਪਸ ਜਾਊਗਾ ਸਰਟੀਫਿਕੇਟ ਲੈਣ। ਅਸੀਂ ਕਿਹਾ ਚਲੋ 8ਵੀਂ ਦੇ ਬੇਸ ਤੇ ਹੀ ਕਰ ਦਿਓ, ਕਿ 8ਵੀਂ ਦੇ ਬੇਸ ਤੇ ਹੀ ਬਣਾ ਦਿਓ ਉਹ ਪਾਸਪੋਰਟ। ਉਦੋਂ ਬਣਾ ਲਿਆ, ਬਾਅਦ ਚ ਅਜੀਬ ਜਿਹਾ ਲੱਗਿਆ ਕਿ
ਬਾਅਦ ਚ ਪਤਾ ਲੱਗਿਆ ਕਿ ਉਹਦੇ ਕੁਝ ਹੈਗੇ ਨੇ ਨੁਕਸਾਨ ਨਾ ECR passport ਦੇ।
ਹਾਂ।
ਤੇ ਤਾਂ ਕਰਕੇ ਆਪਾਂ ਨੇ ਫਿਰ ਹੁਣ 10ਵੀਂ ਦਾ ਉਹ ਕੀਤਾ ਆਪਾਂ ਨੇ।
ਦੁਬਾਰਾ ਅਪਲਾਈ ਕੀਤਾ, 10th ਦਾ ਸਰਟੀਫਿਕੇਟ ਲੈ ਕੇ ਗਏ। ਤੇ ਹਾਂਜੀ, ਸੰਗਰੂਰ ਪਹੁੰਚ ਗਏ ਜੀ ਅਸੀਂ ਤੇ ਪਟਿਆਲੇ ਤੋਂ ਆਉਂਦਿਆਂ ਵਲੌਗ ਬਿਲਕੁਲ ਸ਼ੂਟ ਨਹੀਂ ਕੀਤਾ। ਤੇ ਅਵਤਾਰ ਗਏ ਨੇ ਦਮਨ ਵਾਸਤੇ ਬਰਗਰ ਲੈਣ ਹੰਗਰੀ ਪੁਆਇੰਟ ਚੋਂ। ਮੈਂ ਕਿਹਾ ਵਿਚਾਰੀ ਟਿਊਸ਼ਨ ਤੋਂ ਆ ਕੇ ਖਾ ਲੇਗੀ, ਭੁੱਖ ਲੱਗੀ ਹੋਣੀ ਉਹਨੂੰ। ਤਾਂ ਬੋਰਿੰਗ ਸਫ਼ਰ ਰਿਹਾ, ਇੱਕ ਤਾਂ ਉਧਰ ਟਾਈਮ ਲੱਗਿਆ ਹਨਾ, ਤੇ ਉਹਨਾਂ ਨੇ ਹੋਰ ਟਾਈਮ ਅੱਗੇ ਵਧਾਤਾ ਤੇ ਬਸ ਦਿਮਾਗ ਤੇ ਟੈਨਸ਼ਨ ਜੀ ਬਣੀ ਰਹੀ ਤੇ ਨਾ ਵਲੌਗ ਸ਼ੂਟ ਕੀਤਾ ਜ਼ਿਆਦਾ। ਤੇ ਬਸ ਹੁਣ ਅਸੀਂ ਸੰਗਰੂਰ ਪਹੁੰਚ ਗਏ ਹਾਂ, ਦਮਨ ਵਾਸਤੇ ਬਰਗਰ ਲੈ ਲਈਏ, ਫਿਰ ਘਰੇ ਚੱਲਦੇ ਹਾਂ, ਫਿਰ ਘਰੇ ਜਾ ਕੇ ਵਲੌਗ ਆਪਾਂ ਕੰਟੀਨਿਊ ਕਰਦੇ ਹਾਂ, ਠੀਕ ਹੈ ਜੀ। ਆ ਗਿਆ ਦਮੂ ਸਾਡਾ। ਵਾਹ ਦਮਨ, ਅੱਜ ਮੰਮਾ ਦਾ ਟੌਪ ਪਾਇਆ। ਉਹ ਬਹੁਤ ਸੋਹਣਾ ਲੱਗ ਰਿਹਾ ਮੇਰੇ ਪੁੱਤ, ਬਹੁਤ ਸੋਹਣਾ। ਅੱਜ ਨਵੀਂ ਲੁੱਕ ਦਮਨ ਦੀ ਹੈ, ਅੱਜ ਟੌਪ ਤੇ ਨਾਲ ਜੀਨਸ ਪੈਂਟ। ਤੇ ਇੱਕ ਤੁਸੀਂ ਕੰਮ ਅੱਜ ਖਰਾਬ ਕਰਤਾ ਸੀ ਜਦੋਂ ਆਏ, ਮੈਂ ਵੀਡੀਓ ਬਣਾ ਕੇ ਰੱਖੀ, ਤੁਹਾਨੂੰ ਮੈਂ ਦਿਖਾਨੀ ਆ। ਤੁਸੀਂ ਟਿਊਸ਼ਨ ਚਲੇ ਗਏ, ਤੁਹਾਨੂੰ ਪਤਾ ਮੰਮਾ ਪਾਪਾ ਘਰੇ ਹੈਗੇ ਨੇ ਕਿ ਨਹੀਂ ਹੈਗੇ, ਕੀ ਕਰਨਾ ਮੈਂ?
ਲੌਕ ਨਹੀਂ ਲਾਇਆ?
ਲੌਕ ਨਹੀਂ, ਲੌਕ ਦੀ ਤਾਂ ਕੋਈ ਟੈਨਸ਼ਨ ਹੀ ਨਹੀਂ।
ਫੇਰ?
ਚਲੋ ਉਹ ਛੱਡੋ, ਮੈਂ ਬਾਅਦ ਚ ਗੱਲ ਕਰਾਂਗੀ।
ਪੱਖਾ ਬੰਦ।
ਉਹ ਮੈਂ ਬਾਅਦ ਚ ਗੱਲ ਕਰਾਂਗੀ। ਅੱਛਾ, ਤੁਸੀਂ ਬਹੁਤ ਸੋਹਣੇ ਲੱਗ ਰਹੇ ਹੋ, ਦਿਖਾਓ। ਮੈਂ ਅੱਜ ਤਾਂ ਮੇਰਾ ਪੁੱਤ ਬੜਾ ਸੋਹਣਾ ਲੱਗ ਰਿਹਾ। ਇਹ ਟੌਪ ਲਿਆਂਦਾ ਸੀ ਮੈਂ ਆਪਣੇ ਲਈ, ਪਰ ਇਹ ਦਮਨ ਨੇ ਵੇਅਰ ਕਰ ਲਿਆ। ਕਿਵੇਂ ਦਾ ਰਿਹਾ ਅੱਜ ਦਿਨ ਫਿਰ?
ਵਧੀਆ ਸੀਗਾ, ਟਿਊਸ਼ਨ ਸੀਗਾ ਬਸ।
ਲਓ ਜੀ, ਦਮਨ ਸਾਡਾ ਆ ਗਿਆ। ਦਮਨ, ਦਿਖਾਇਓ ਟੌਪ ਖੜੇ ਹੋ ਕੇ। ਬਹੁਤ ਸੋਹਣਾ ਲੱਗ ਰਿਹਾ।
ਠੀਕ ਆ।
ਪੈਂਟ ਵੀ ਮੇਰੀ ਪਾਈ ਹੈ?
ਮੇਰੀ ਹੈ।
ਅੱਛਾ, ਮੈਂ ਕਿਹਾ ਕਿਤੇ ਮੇਰੀ ਪਾਈ ਹੈ। ਚਲੋ, ਵੈਰੀ ਗੁੱਡ, ਵੈਰੀ ਗੁੱਡ। ਚਲੋ, ਤੁਹਾਡੇ ਲਈ ਚੀਜ਼ੀ ਲਿਆਂਦੀ ਹੈ, ਹੰਗਰੀ ਪੁਆਇੰਟ ਤੋਂ ਲਿਆਂਦਾ ਤੁਹਾਡੇ ਲਈ ਪਾਪਾ ਨੇ ਬਰਗਰ, ਤੇ ਖਾ ਲਓ। ਮੇਰਾ ਪੁੱਤ ਖਾਣ ਲੱਗਾ ਬਰਗਰ। ਕੀ ਕੀ ਖਾਧਾ ਮੇਰੇ ਪੁੱਤ ਨੇ ਸਵੇਰ ਦਾ?
ਚੌਲ ਹੀ ਖਾਧੇ ਸੀ ਬਸ।
ਮੈਂ ਬਣਾ ਕੇ ਰੱਖੇ ਚੌਲ ਤੇ ਸਬਜ਼ੀ।
ਕੁਛ ਠੰਡਾ ਖਾਣ ਦਾ ਦਿਲ ਕਰ ਰਿਹਾ ਸੀ, ਆਈਸਕ੍ਰੀਮ ਖਾ ਲਈ ਜਾਂਦੇ ਨੇ।
ਅੱਛਾ, ਜਾਂਦੇ ਲੈ ਲਈ ਸੀ। ਪੈਸੇ ਕਿੰਨੇ ਲੈ ਕੇ ਗਏ ਤੇ ਕਿੰਨੇ ਖਰਚ ਕੇ ਆਏ?
40 ਖਰਚੇ ਨੇ।
ਅੱਛਾ, ਬਾਕੀ ਅੱਛਾ, ਮੇਰਾ ਪੁੱਤ ਬੜਾ ਸਿਆਣਾ। ਮੈਂ 100 ਰੱਖ ਕੇ ਗਈ ਹਾਂ, 200। ਚੋ ਖਾ।
ਹੁਣ ਆਪੇ ਦੇ ਦੋ, ਟਿਊਸ਼ਨ ਤੇ ਹੀ ਖਰਚੇ ਆਇਆ ਕਰੂਗੀ ਜੇ ਭੁੱਖ ਲੱਗੇ ਫਿਰ।
ਆਹੋ, ਦਿਆ ਕਰੂੰਗੀ। ਘਰੋਂ ਰੋਟੀਆਂ ਖਾ ਕੇ ਜਾਣਾ। ਘਰ ਦੀਆਂ ਤੁਹਾਨੂੰ ਚੀਜ਼ਾਂ ਚੰਗੀਆਂ ਲੱਗਦੀਆਂ, ਬਾਹਰ ਦੀਆਂ ਵਧੀਆ ਲੱਗਦੀਆਂ। ਆ ਤਾਂ ਮੈਂ ਅੱਜ ਲੈ ਆਈ ਕਿ ਚੱਲ ਤੁਸੀਂ ਉਹ ਨਹੀਂ, ਤੇ ਮੈਂ ਤਾਂ ਇਹ ਚੀਜ਼ ਨੂੰ ਚੰਗਾ ਨਹੀਂ ਸਮਝਦੀ ਖਾਣਾ ਪੀਣਾ।
ਕਈ ਵਾਰੀ ਪੈ ਜਾਂਦੀ ਨਾ।
ਅਸੀਂ ਕੁਛ ਨਹੀਂ ਖਾਧਾ ਬਾਹਰ ਦਾ। ਉੱਥੇ ਜਿਹੜੀ ਪਾਸਪੋਰਟ ਆਫਿਸ ਦੇ ਬਾਹਰ ਰੋਟੀ ਮਿਲਦੀ ਨਾ, ਥਾਲੀ ਸੀ ਇੱਕ, ਵਧੀਆ ਸੀ ਰੋਟੀ, ਬਹੁਤ ਟੇਸਟੀ ਸੀ, ਉਹ ਖਾਧੀ।
ਮਹਿੰਗੀ ਲਾਉਂਦੇ ਨੇ ਉਹ ਵੀ।
ਇਹ ਨਹੀਂ, ਥਾਲੀ ਸੀ 100 ਰੁਪਏ ਦੀ, ਵਿੱਚ ਤਿੰਨ ਸਬਜ਼ੀਆਂ ਸੀ। ਉਹ ਜਿਹੜੀ ਸਾਡੇ ਘਰੇ ਤਿੰਨ ਖਾਨਿਆਂ ਵਾਲੀ ਥਾਲੀ ਨਹੀਂ ਹੈਗੀ, ਇੱਕ ਦਾਲ, ਇੱਕ ਮਨਚੂਰੀਅਨ, ਇੱਕ ਰਾਜਮਾ, ਠੀਕ ਹੈ, ਅਲੱਗ ਅਲੱਗ ਲੈ ਲਈ ਮੈਂ ਤੇ ਪਾਪਾ ਨੇ।
ਹੂੰ।
ਇੱਕ 'ਚ ਕੜੀ ਚੌਲ, ਨਾਲ ਫੁਲਕੇ, ਨਾਲ ਸੈਲਡ।
ਫਿਰ ਤਾਂ ਵਧੀਆ ਸੀ 100 ਰੁਪਏ।
ਵਧੀਆ ਸਿੰਪਲ ਜਿਹਾ ਖਾਣਾ ਢਿੱਡ ਭਰ ਕੇ ਖਾਧਾ ਜਾਂਦਾ, ਇਹੋ ਜਿਹੀਆਂ ਚੀਜ਼ਾਂ ਨਹੀਂ ਖਾਧੀਆਂ ਜਾਂਦੀਆਂ। ਹੋਰ ਫਿਰ ਕੱਲਿਆਂ ਦਿਲ ਲੱਗ ਗਿਆ ਸਵੇਰੇ ਅੱਜ?
ਨਾ।
ਮੇਰਾ ਪੁੱਤ ਸਕੂਲ ਵਿਚਾਰਾ ਨਹੀਂ ਗਿਆ। ਕੰਮ ਹੋਇਆ ਕਿ ਨਹੀਂ ਖਤਮ? ਕਿੰਨਾ ਰਹਿੰਦਾ?
ਮੁੱਕਿਆ ਮੁਕਾਇਆ ਵੀ ਨਹੀਂ ਮੁੱਕਣਾ।
ਕਿਉਂ ਨਹੀਂ ਮੁੱਕਣਾ? ਐ ਤਾਂ ਪੁੱਤ ਚੱਲਣਾ ਨਹੀਂ ਹੈਗਾ। ਅੱਜ ਕੰਮ ਕੰਪਲੀਟ ਕਰੋ, ਠੀਕ ਆ ਸਾਰਾ।
ਇੰਨੀ ਕੁ ਹਾਲਤ ਖਰਾਬ ਹੋਈ ਪਈ ਨਾ ਸੱਚੀ, ਜਦੋਂ ਦੇ ਆਏ ਆ ਇੰਨੇ ਥੱਕ ਗਏ ਨਾ, ਖੱਜਲ ਖਰਾਬ ਇੰਨਾ ਹੋਏ ਲਾਈਨਾਂ 'ਚ ਖੜ ਖੜ ਕੇ। ਜਿਉਂ ਅਸੀਂ 9:30 ਵਜੇ ਦੇ ਖੜੇ, ਜਾ ਕੇ 11:45 ਵਜੇ ਸਾਡੀ ਵਾਰੀ ਆਈ। ਤੇ ਉਦੋਂ ਬਾਅਦ ਵਲੌਗ ਵੀ ਨਹੀਂ ਅਸੀਂ ਕੋਈ ਸ਼ੂਟ ਕੀਤਾ, ਅੱਜ ਤਾਂ ਬਸ ਟਾਈਮ ਪਾਸ ਹੀ ਕੀਤਾ। ਤੇ ਹੁਣ ਟਾਈਮ ਹੋ ਗਿਆ ਰਾਤ ਦਾ, ਤੇ ਰੋਟੀ ਰੋਟੀ ਖਾ ਕੇ ਤੇ ਹਜੇ ਅਵਤਾਰ ਦਾ ਆਫਿਸ ਦਾ ਕੰਮ ਆ ਗਿਆ, ਉਹ ਆਫਿਸ ਦਾ ਕੰਮ ਕਰ ਰਹੇ ਵਿਚਾਰੇ। ਧੰਨ ਨਾਲ ਮੈਂ ਅੱਗੇ ਸੋਚਣ ਡਈ ਆ ਕਿ ਧੰਨ ਕਿਵੇਂ ਨਾਲੇ ਤਾਂ ਡਰਾਈਵ ਕਰਕੇ ਆਏ, ਨਾਲੇ ਕੰਮ ਕਰ ਰਹੇ, ਤੇ ਮੇਰੇ ਵਰਗੀ ਤਾਂ ਆ ਕੇ ਲੰਮੇ ਪੈ ਗਈ ਸੀ। ਹੁਣ ਮੈਂ ਇੰਨੀ ਥੱਕ ਤੇ ਅੱਜ ਦਾ ਕੰਮ ਬਸ ਸਾਡੇ ਇਹੀ ਰਹੇ ਤੇ ਤਾਂ ਹੀ ਵਲੌਗ ਸ਼ੂਟ ਨਹੀਂ ਕੀਤਾ ਹੈਗਾ। ਤੇ ਆਪਾਂ ਕੱਲ ਨੂੰ ਸਵੇਰੇ ਨਵਾਂ ਵਲੌਗ ਕੰਟੀਨਿਊ ਕਰਾਂਗੇ। ਤੇ ਅੱਜ ਅਸੀਂ ਬਹੁਤ ਥੱਕੇ ਹੋਏ ਆ ਤੇ ਹੁਣ ਲੱਗੇ ਆਂ ਸੌਣ। ਦਮਨ ਦਾ ਵੀ ਕੰਮ ਥੋੜਾ ਬਹੁਤਾ ਹੋ ਗਿਆ, ਮੈਂ ਕਿਹਾ ਦਮਨ ਆਪਾਂ ਪੈਨੇ ਆ। ਤੇ ਸਾਡਾ ਨਾ ਏਸੀ ਦਾ ਰਿਮੋਟ ਗੁੰਮ ਹੋ ਗਿਆ। ਮੈਂ ਦਮਨ ਨੂੰ ਕਿਹਾ ਰਾਤ ਨੂੰ ਆਪਾਂ ਉੱਠ ਉੱਠ ਬੰਦ ਕਰਾਂਗੇ, ਰਿਮੋਟ ਲੱਭ। ਸੈੱਲ ਵੀ ਮਿਲ ਗਏ ਉਹਦੇ ਤੋਂ ਤੇ ਢੱਕਣ ਵੀ ਮਿਲ ਗਿਆ, ਰਿਮੋਟ ਨਹੀਂ ਮਿਲਦਾ ਪਿਆ। ਘਰ 'ਚ ਹਾਂ, ਵੀਆਈਪੀ ਪਰਸਨ ਪਤਾ ਨਹੀਂ ਕਿੱਥੇ, ਪਰਸ ਪੁਰਸ ਤਾਂ ਨਹੀਂ ਪਾਤਾ ਕਿਤੇ?
ਵੀਆਈਪੀ ਪਰਸਨ ਨਹੀਂ ਮਿਲ ਰਿਹਾ ਬਸ।
ਬੈੱਡ ਤੇ ਪਿਆ ਸੀ ਜਦੋਂ ਮੈਂ, ਪਰ ਪਰਸ 'ਚ ਹੀ ਪਾਤਾ ਫਿਰ। ਨਹੀਂ, ਇਹ 'ਚ ਤਾਂ ਹੈ ਨਹੀਂ। ਤੇ ਚਲੋ ਜੀ, ਮਿਲਦੇ ਹਾਂ ਤੁਹਾਨੂੰ ਨਵੇਂ ਵਲੌਗ ਦੇ ਨਾਲ। ਬਾਏ ਬਾਏ ਸਾਰਿਆਂ ਨੂੰ। ਹੁਣ ਅਸੀਂ ਸੋਈਏ, ਅੱਜ ਤਾਂ ਸੱਚੀ ਬੜੀ ਭਕਾਈ ਹੋਈ, ਅੱਜ ਤਾਂ ਸਾਰਾ ਦਿਨ ਐ ਬੇਕਾਰ ਹੀ ਗਿਆ। ਸਵੇਰ ਦੇ ਗਏ ਹਾਂ, ਸ਼ਾਮ ਨੂੰ ਘਰੇ ਵੜਿਆ ਅਸੀਂ, 4:30, 5 ਵਜੇ ਘਰੇ ਆਏ ਹਾਂ। Bye bye.